ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਪਿੰਡ ਭੱਟੀਵਾਲ ਗੁਰਦੁਆਰਾ ਸ਼੍ਰੀ ਖੂੰਡੀ ਸਾਹਿਬ, ਜਿੱਥੇ ਆਪ ਬੇਰੀ ਜੀ ਦੇ ਦਰਸ਼ਨ ਕਰ ਰਹੇ ਹੋ, ਬੇਰੀ ਸਾਹਿਬ ਦੇ। ਇਹ ਸਤਿਗੁਰੂ ਨਾਮਦੇਵ ਜੀ ਮਹਾਰਾਜ ਜੀ ਦਾ ਸਥਾਨ ਹੈ। ਇੱਥੇ ਆ ਕੇ ਦਿੱਲੀ ਤੋਂ ਜਦੋਂ ਮਰੀ ਗਊ ਜਿੰਦੀ ਕੀਤੀ ਬਾਦਸ਼ਾਹ ਦਰਬਾਰ 'ਚ ਮਹਾਰਾਜ ਜੀ ਨੇ, ਤੇ ਉਸ ਤੋਂ ਬਾਅਦ ਮਹਾਰਾਜ ਜੀ ਇੱਥੇ ਪਿੰਡ ਭੱਟੀਵਾਲ ਆ ਕੇ ਰੁਕੇ, ਕਿਉਂਕਿ ਉੱਥੇ ਲੋਕ ਮੁਰਾਦਾਂ ਮੰਗਣ ਵਾਲਿਆਂ ਦਾ ਤਾਂਤਾ ਲੱਗ ਗਿਆ ਦਿੱਲੀ, ਤੇ ਮਹਾਰਾਜ ਜੀ ਭਜਨ ਬੰਦਗੀ ਕਰਨ ਲਈ ਇਸ ਸਥਾਨ ਤੇ ਆਣ ਕੇ ਡੇਰਾ ਲਾਇਆ। ਤੇ ਕੁਝ ਸਮੇਂ ਬਾਅਦ ਇੱਕ ਦਿੱਲੀ ਤੋਂ ਮਰਾਸੀ ਜਾਤ ਦਾ ਵਿਅਕਤੀ, ਜੋ ਮਹਾਰਾਜ ਜੀ ਦਾ ਬੜਾ ਸ਼ਰਧਾਲੂ ਸੀ, ਉਹ ਆਇਆ ਮਹਾਰਾਜ ਨੂੰ ਲੱਭਦਾ ਲੱਭਦਾ, ਤੇ ਮਹਾਰਾਜ ਜੀ ਨੂੰ ਆਣ ਕੇ ਕਹਿਣ ਲੱਗਾ ਕਿ ਨਾਮਦੇਵ ਮਹਾਰਾਜ ਜੀ ਦੀ ਦਿੱਲੀ ਵਿੱਚ ਬੜੀ ਧੁੰਮ ਪਈ ਹੈ। ਉਹਨਾਂ ਨੇ ਮਰੀਆਂ ਗਊਆਂ ਜਿੰਦੀਆਂ ਕਰਤੀਆਂ, ਰਾਜੇ ਦੇ ਦਰਬਾਰ 'ਚ ਮਰੀ ਗਊ ਜਿੰਦੀ ਕੀਤੀ ਹੈ ਔਰ ਪੱਥਰਾਂ ਦੀਆਂ ਮੂਰਤੀਆਂ ਨੂੰ ਦੁੱਧ ਪਿਲਾ ਦਿੱਤਾ ਭਗਵਾਨ ਦੀਆਂ ਨੂੰ, ਅਨੇਕਾਂ ਕੌਤਕ ਕੀਤੇ। ਨਾਮਦੇਵ ਮਹਾਰਾਜ ਜੀ ਦਾ ਬੜਾ ਨਾਮ ਹੈ ਦੁਨੀਆ ਤੇ। ਤੇ ਫਿਰ ਆਖਣ ਲੱਗਾ ਕਿ ਤੁਸੀਂ ਨਾਮਦੇਵ ਜੀ ਮਹਾਰਾਜ ਜੀ ਹੋ ਨਾ? ਤੇ ਮਹਾਰਾਜ ਜੀ ਚੁੱਪ ਰਹੇ, ਕੁਛ ਨਹੀਂ ਬੋਲੇ, ਗੱਲਾਂ ਸੁਣਦੇ ਰਹੇ। ਤੇ ਮਹਾਰਾਜ ਜੀ ਨੂੰ ਉਹਨੇ ਕਈ ਵਾਰ ਕਿਹਾ ਕਿ ਤੁਸੀਂ ਨਾਮਦੇਵ ਜੀ ਹੋ, ਦੱਸਦੇ ਕਿਉਂ ਨਹੀਂ? ਤੇ ਉਸ ਵਿਅਕਤੀ ਨੂੰ ਮਹਾਰਾਜ ਜੀ ਨੇ ਕੋਈ ਉੱਤਰ ਨਹੀਂ ਦਿੱਤਾ। ਤੇ ਉਹ ਇੱਕ ਬਿਲਕੁਲ ਜੋ ਬਜ਼ੁਰਗਾਂ ਤੋਂ ਖੁੰਡੀ ਹੁੰਦੀ ਹੈ ਨਾ ਤੁਰਨ ਵਾਲੀ ਸੁੱਕੀ, ਉਹ ਲੈ ਕੇ ਨਾਲ ਆਇਆ ਸੀ। ਤੇ ਉਹਨੇ ਇਹ ਭੁੰਜੇ ਦਾ ਗੱਡ ਦਿੱਤੀ ਤੇ ਆਖਣ ਲੱਗਾ, ਜੇਕਰ ਤੁਸੀਂ ਨਾਮਦੇਵ ਹੋਵੋ ਤਾਂ ਇਹ ਖੂੰਡੀ ਹਰੀ ਹੋ ਜਾਏ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜ਼ਿਕਰਯੋਗ ਹੈ ਗੱਲ ਇੱਥੇ। ਕਹਿੰਦੇ ਉਹ ਖੂੰਡੀ ਜਿੱਦਾਂ ਪੋਲਿਸ਼ ਕੀਤੀ ਹੋਈ, ਬਿਲਕੁਲ ਸੁਕਾਈ, ਜਿੱਦਾਂ ਬਜ਼ੁਰਗ ਲੈ ਕੇ ਤੁਰਦੇ, ਉਹ ਖੂੰਡੀ ਇੱਥੇ ਗੱਡ ਦਿੱਤੀ ਤੇ ਉਹ ਕੁਝ ਸਮੇਂ ਬਾਅਦ ਹਰੀ ਹੋ ਗਈ, ਉਸ ਨੂੰ ਪੁਗਾਰੇ ਫੁੱਟ ਪਏ। ਤੇ ਉਸ ਨੇ ਸਾਰੇ ਪਾਸੇ ਰੌਲਾ ਪਾ ਦਿੱਤਾ ਕਿ ਇਹ ਨਾਮਦੇਵ ਮਹਾਰਾਜ ਜੀ ਹਨ, ਜਿਨ੍ਹਾਂ ਨੇ ਦਿੱਲੀ ਵਿੱਚ ਮਰੀ ਗਊ ਜਿੰਦੀ ਕੀਤੀ ਹੈ ਬਾਦਸ਼ਾਹ ਦੇ ਦਰਬਾਰ ਵਿੱਚ। ਤੇ ਸਤਿਗੁਰੂ ਨਾਮਦੇਵ ਜੀ ਮਹਾਰਾਜ ਜੀ ਦੀ ਇੱਥੇ ਵੀ ਪ੍ਰਸਿੱਧੀ ਹੋ ਗਈ। ਇਹ ਘੁਮਾਣ ਸਾਹਿਬ ਪਿੰਡ ਦੇ ਨਾਲ, ਘੁਮਾਣਾ ਦੇ ਨਾਲ ਹੀ ਪਿੰਡ ਭੱਟੀਵਾਲ ਆ, ਜਿੱਥੇ ਮਹਾਰਾਜ ਜੀ ਪਹਿਲਾਂ ਆਣ ਕੇ ਰੁਕੇ। ਤੇ ਇਹ ਉਹ ਬੇਰੀ ਹੈ ਜੋ ਹਰੀ ਹੋਈ ਹੈ ਖੂੰਡੀ, ਆਪ ਉਸ ਦੇ ਦਰਸ਼ਨ ਕਰ ਰਹੇ ਹੋ। ਆਓ ਹੁਣ ਤੁਹਾਨੂੰ ਅੰਦਰੋਂ ਗੁਰੂ ਦਰਬਾਰ ਜੀ ਦੇ ਦਰਸ਼ਨ ਕਰਵਾਉਂਦੇ ਹਾਂ ਜੀ। ਬਹੁਤ ਸੁੰਦਰ ਸਥਾਨ ਹੈ, ਨਿਸ਼ਾਨ ਸਾਹਿਬ ਮਹਾਰਾਜ ਜੀ ਦਾ ਲੱਗਾ ਹੋਇਆ ਔਰ ਨਵੀਂ ਬਿਲਡਿੰਗ ਦੀ ਕੰਸਟਰਕਸ਼ਨ ਵੀ ਚੱਲ ਰਹੀ ਹੈ ਇੱਧਰ ਗੁਰੂ ਘਰ 'ਚ। ਬਹੁਤ ਸੁੰਦਰ ਬਣ ਰਿਹਾ ਹੈ ਦਰਬਾਰ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਔਰ ਇੱਥੇ ਮਹਾਰਾਜ ਦਾ ਇਤਿਹਾਸ ਹਿੰਦੀ ਵਿੱਚ ਲਿਖ ਕੇ ਲਾਇਆ ਗਿਆ ਹੈ। ਬ੍ਰਹਮ ਗਿਆਨੀ ਸਤਿਗੁਰੂ ਨਾਮਦੇਵ ਜੀ ਮਹਾਰਾਜ। ਜਪੋ ਜੀ ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ।